ਸ਼ਾਹਕੋਟ ਵਿਖੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੰਜਾਬ ਦੇ ਸੱਦੇ ਤੇ ਰਵਨੀਤ ਬਿੱਟੂ ਦੇ ਵਿਵਾਦਤ ਬਿਆਨ, ਜਿਸ 'ਚ ਉਹਨਾਂ ਨੇ ਕਿਸਾਨਾਂ ਨੂੰ ਤਾਲਿਬਾਨ ਕਹਿ ਕੇ ਸੰਬੋਧਨ ਕੀਤਾ ਸੀ, ਉਸ ਦੇ ਵਿਰੋਧ 'ਚ ਪੰਜਾਬ ਭਰ 'ਚ ਕੇਂਦਰ ਦੀ ਭਾਜਪਾ ਸਰਕਾਰ ਤੇ ਰਵਨੀਤ ਬਿੱਟੂ ਦੇ ਪੁਤਲੇ ਫੂਕੇ ਗਏ, ਜਿਸ ਦੌਰਾਨ ਉਹਨਾਂ ਨੇ ਕਿਹਾ ਕਿ ਰਵਨੀਤ ਬਿੱਟੂ ਨੂੰ ਆਪਣੇ ਇਸ ਬਿਆਨ ਤੇ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਤਾਂ ਜਥੇਬੰਦੀ ਵੱਲੋਂ ਵੱਡੇ ਸੰਘਰਸ਼ ਦਾ ਐਲਾਨ ਕੀਤਾ ਜਾਵੇਗਾ। ਸ਼ਾਹਕੋਟ ਤੋਂ ਏਐਸ ਅਰੋੜਾ ਦੀ ਰਿਪੋਰਟ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮੈਂ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜਮਾ। ਜੋ ਰਵਨੀਤ ਬਿੱਟੂ ਕਿਸਾਨਾਂ ਤੇ ਉਲਟ ਪੁਲਟ ਬਿਆਨ ਦੇ ਕੇ ਜਿਹੜਾ ਤੇ ਜਿਹੜਾ ਭਾਜਪਾ ਦਾ ਚਮਚਾ ਬਣਦਾ ਵਾ, ਤੇ ਇਹ ਅੱਜ ਜਿਹੜਾ ਸਮੁੱਚਾ ਸੰਯੁਕਤ ਮੋਰਚੇ ਦਾ ਫੈਸਲਾ ਸੀ ਸਾਰਿਆਂ ਦਾ ਦੋ ਫੋਰਮਾਂ ਵੱਲੋਂ ਵੀ ਜਿਹੜੇ ਇਹਦੇ ਥਾਂ ਥਾਂ ਪੁਤਲੇ ਫੂਕੇ, ਇਹਦਾ ਵਿਰੋਧ ਕੀਤਾ ਜਾਊਗਾ। ਦੂਸਰਾ ਨੰਬਰ ਜਿਹੜਾ ਤਾਲਿਬਾਨ ਦੱਸਦਾ ਵਾ, ਜਿਹੜੇ ਕਿਸਾਨ ਲੋਕਾਂ ਦਾ ਢਿੱਡ ਭਰਦੇ ਆ, ਅੰਨਦਾਤਾ ਜਿਹੜਾ ਲੋਕਾਂ ਦਾ ਢਿੱਡ ਭਰਦਾ, ਇਹ ਤਾਲਿਬਾਨ ਦੱਸਦਾ ਵਾ, ਇਹ ਸਵਾਲ ਚੱਕਦਾ ਵਾ। ਇਹ ਜਿਹੜਾ ਭਾਜਪਾ ਦਾ ਪਿੱਠੂ ਬਣ ਕੇ ਜਿਹੜਾ ਰਵਨੀਤ ਬਿੱਟੂ ਆ, ਅੱਜ ਜਿਹੜਾ ਉੱਪਰ ਉੱਪਰ ਕੇ ਗੱਲਾਂ ਕਰ ਰਿਹਾ, ਪਰ ਇਹਨੂੰ ਇਹ ਕਿਸਾਨਾਂ ਦੇ ਨਾਲ ਜਿਹੜਾ ਮਹਿੰਗਾ ਪਊਗਾ ਪੰਗਾ, ਜਿਹੜਾ ਜਿਹੜੇ ਦਿਨ ਦਾ ਬਿਆਨ ਦੇ ਰਿਹਾ। ਪਰ ਜੋ ਇਹਨੂੰ ਚਾਹੀਦਾ ਸੀਗਾ ਕੇਂਦਰ ਦੇ ਵਿੱਚ ਸੀਗਾ, ਅੱਜ ਜਿਹੜੀ ਡੀਏਪੀ ਖਾਦ ਆ ਜਿਹੜੀ ਕਿਸਾਨ ਨੂੰ ਮਿਲ ਨਹੀਂ ਰਹੀ, ਉਹਦੇ ਤੇ ਇਦਾਂ ਦੇ ਕੰਮ ਤੇ ਧਿਆਨ ਨਹੀਂਗਾ। ਤੇ ਕੰਗਣਾ ਰਣੌਤ ਹੋਈ ਤੇ ਰਵਨੀਤ ਬਿੱਟੂ ਹੋਇਆ, ਇਹ ਜਿਹੜੇ ਬਿਆਨਬਾਜ਼ੀ ਦਿੰਦੇ ਆ, ਇਹਨਾਂ ਦੀ ਬਿਆਨਬਾਜ਼ੀ ਗਲਤ ਅ, ਮਹਿੰਗੀ ਪਊਗੀ। ਜਿਹੜਾ ਸਾਡਾ ਅੱਜ ਅਨਾਜ ਆ ਮੰਡੀਆਂ ਵਿੱਚ ਝੋਨਾ ਕਿਸਾਨ ਦਾ ਰੁਲ ਰਿਹਾ, ਜਿਹੜਾ ਸੈਲਰਾਂ ਵਿੱਚ ਜਿਹੜਾ ਝੋਨਾ ਇਹ ਚੌਲ ਚੱਕੇ ਨਹੀਂ ਗਏ ਤੱਕ, ਉਧਰਲੇ ਪਾਸੇ ਤੇ ਖਿਆਲ ਨਹੀਂਗਾ। ਤੇ ਜਿਹੜੇ ਉਲਟ ਪੁਲਟ ਬਿਆਨ ਦੇਣ ਕੇ ਇਹ ਜਾਣੀ ਭਾਜਪਾ ਦਾ ਪਿੱਠੂ ਬਣ ਕੇ, ਮੋਦੀ ਦਾ ਚਮਚਾ ਬਣ ਕੇ ਇਹ ਜਿਹੜਾ ਰਵਨੀਤ ਬਿੱਟੂ ਜਿਹੜੇ ਬਿਆਨ ਦੇ ਰਿਹਾ, ਇਹਨੂੰ ਤੁਰੰਤ ਆ ਜਿਹੜੇ ਬਿਆਨ ਜਿਹੜੇ ਆਪਦੇ ਵਾਪਸ ਲਵੇ ਤੇ ਜਿਹੜੇ ਕਿਸਾਨਾਂ ਤੋਂ ਮਾਫੀ ਮੰਗੇ, ਨਹੀਂ ਤਾਂ ਜਿਹੜੇ ਆਉਣ ਵਾਲੇ ਦਿਨ ਤੈਨੂੰ ਪਤਾ ਹੀ ਆ, ਕਿਸਾਨ ਫਿਰ ਤੇਰਾ ਤਿੱਖਾ ਵਿਰੋਧ ਕਰਨਗੇ ਤੇ ਤਿੱਖੇ ਐਲਾਨ ਐਕਸ਼ਨ ਕਰਨਗੇ। ਕਿਉਂ ਜਿਹੜਾ ਅੱਜ ਭਾਜਪਾ ਵਿੱਚ ਸਾਨੂੰ ਇਹ ਛੱਡ ਕੇ ਗੱਦਾਰ ਜਿਹੜਾ ਆਪਦੀ ਪਾਰਟੀ ਛੱਡ ਕੇ ਜਿਹੜਾ ਭਾਜਪਾ ਵਿੱਚ ਗਿਆ, ਤੇ ਇਹਦਾ ਹੱਕ ਨਹੀਂ ਬਣਦਾ ਜਿਹੜਾ ਕਿਸਾਨੀ ਤੇ ਗੱਲ ਕਰ ਸਕੇ। ਜਿਹੜਾ ਆਪਦੀ ਪਾਰਟੀ ਦਾ ਨਹੀਂ ਹੋ ਸਕਿਆ ਤੇ ਕਿਸ- ਦੂਸਰੇ ਦਾ ਕਿੱਥੋਂ ਹੋ ਜਾਊਗਾ? ਜਿਹੜਾ ਉਲਟ ਬਿਆਨ ਦੇ ਰਿਹਾ ਬਿੱਟੂ ਨੂੰ ਜਿਹੜਾ ਤੁਰੰਤ ਉਹਦੇ ਵਾਪਸ ਵਾਪਸ ਲੈਣੇ ਚਾਹੀਦੇ ਆ। ਜਾਂਚ ਕਰਾਉਣੀ ਕਰਾ, ਸਾਰਿਆਂ ਦੀ ਕਰਾ, ਨਿਰਪੱਖ ਕਰਾ, ਆਪਦੀ ਵੀ ਕਰਾ। ਜਿਹੜੇ ਤੇਰੇ ਵੱਡੇ ਵੱਡੇ ਮਹਿਲ ਪਾ ਕੇ ਵੱਡੇ ਵੱਡੇ ਕਾਰਾਂ ਲੁੱਟਾਂ ਖਸੁੱਟਾਂ ਕਰਕੇ ਬੈਠੇ ਆ, ਮੰਤਰੀਆਂ ਦੀਆਂ ਕਰਾਓ, ਸਾਰੇ ਕਰੋ। ਕਿਸਾਨ ਜਿਹੜਾ ਕੱਲਾ ਕੱਲਾ ਦੀ ਇਨਕੁਆਇਰੀ ਕਰਾਉਣ ਨੂੰ ਤਿਆਰ ਆ, ਜਾਂਚ ਕਰਾਉਣ ਨੂੰ ਤਿਆਰ ਆ, ਪਰ ਆਪਦੇ ਵੱਲ ਧਿਆਨ ਉਂਗਲ ਚੱਕੋ ਪਹਿਲੋਂ। ਜਿਹੜੇ ਕਿਸਾਨੀ ਵੱਲ ਉਂਗਲ ਚੱਕਣ ਤੋਂ ਕਿਸਾਨਾਂ ਵੱਲ ਉਹਨਾਂ ਨੂੰ ਉਂਗਲ ਚੱਕਣ ਤੋਂ ਪਹਿਲਾਂ ਆਪਦੇ ਵੱਲ ਉਂਗਲ ਚੱਕੋ। ਤੁਸੀਂ ਕਿੱਡੇ ਕਿੱਡੇ ਮਹੱਲ ਬਣਾ ਕੇ ਬੈਠੇ, ਕਿੱਡੀ ਕਿੱਡੀਆਂ ਕੋਠੀਆਂ ਬਣਾ ਕੇ ਬੈਠੇ ਆ, ਕਾਰੋਬਾਰ ਕਿੱਡੇ ਕਿੱਡੇ ਬਣਾ ਕੇ ਬੈਠੇ ਆ, ਉਹ ਜਿਹੜਾ ਉਧਰ ਨੂੰ ਉਂਗਲ ਚੱਕੋ, ਤੁਰੰਤ ਜਾਂਚ ਕਰੋ, ਸਾਰਿਆਂ ਨੂੰ ਜਾਂਚ ਕਰੋ, ਫੇਰ ਪਤਾ ਲੱਗੂ ਵੀ ਠੀਕ ਆ। ਨਹੀਂ ਤਾਂ ਜਿਹੜੇ ਬਿਆਨ ਬਾਈ ਜਿਹੜੇ ਬੰਦ ਕਰ, ਨਹੀਂ ਤਾਂ ਆਉਣ ਵਾਲੇ ਜਿਹੜੇ ਸੰਘਰਸ਼ ਜਿਹੜੇ ਐਲਾਨ ਵੱਡੇ ਕਰਕੇ ਹੋਰ ਤਿੱਖੇ ਹੋਣਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ।